ਔਰ ਪੀਲਾ ਪੰਜਾ ਚਲਾਇਆ ਜਾ ਰਿਹਾ ਜੀ।
ਸਾਨੂੰ ਨਹੀਂ ਸਰ ਪਤਾ ਕਿਹੜੀ ਗੱਲੋਂ ਡੇ ਕਰਨ, ਕਿਹੜੀ ਗੱਲੋਂ ਨਹੀਂ ਡੇ ਕਰਨ।
ਤੁਹਾਡੇ ਮੁੰਡੇ ਦਾ ਕੀ ਨਾਮ ਆ?
ਸੰਨੀ ਗੱਲੋਂ ਡੇ ਕਰਨ, ਕਿਹੜੀ ਗੱਲੋਂ ਨਹੀਂ ਡੇ ਕਰਨ।
ਤੁਹਾਡੇ ਮੁੰਡੇ ਦਾ ਕੀ ਨਾਮ ਆ?
ਸੰਨੀ।
ਹਾਂ,
ਉਹਨਾਂ ਦਾ ਕਹਿਣਾ ਕਿ ਇਹ ਨਸ਼ਾ ਤਸਕਰ ਹੈ, ਨਸ਼ਾ ਤਸਕਰ ਦਾ ਹੀ ਜਿਹੜਾ ਜਾਇਦਾਦ ਬਣਾਈ ਗਈ ਹੈ 2 ਨੰਬਰ ਤੇ ਤਾਂ ਹੀ।
ਹਾਂਜੀ ਹਾਂਜੀ।
ਤੁਹਾਡਾ ਬੇਟਾ ਨਸ਼ਾ ਵੇਚਦਾ ਜੀ?
ਨਹੀਂ ਨਹੀਂ ਸਰ, ਨਹੀਂ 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 ਸਰ, ਨਾ।
ਹੂੰ। ਤੇ ਫਿਰ ਪਰਚੇ ਪੁਲਿਸ ਨੇ ਕਿੱਦਾਂ ਦੇ ਦਿੱਤੇ ਆ ਜੀ ਉੱਤੇ?
ਇਹ ਤਾਂ ਹੀ ਦੁਕਾਨ ਦਕੂਨ ਵੇਚੀ, ਉਹ ਸਾਡੀ ਦੁਕਾਨ ਨਾਲ ਦੀ ਦੁਕਾਨ ਸਾਡੀ।
ਅੱਛਾ।
ਕੁੜੀ ਨੇ ਵੀ ਲਵ ਮੈਰਿਜ ਕਰਾਈ, ਇਹਨਾਂ ਵੀ ਲਵ ਮੈਰਿਜ ਕਰਾਈ। ਜਿਹੜਾ ਪੈਸਾ ਧੇਲਾ ਸਾਰਾ ਆਪਾਂ ਘਰ 'ਤੇ ਲਾਇਆ ਵਾ।
ਅੱਛਾ, ਤੇ ਪੈਸਾ ਆਇਆ ਕਿੱਥੋਂ ਆ?
ਹਾਂਜੀ। ਲੈ ਪੈਸਾ ਦੱਸ ਮੁੰਡੇ ਨੂੰ ਸਾਨੂੰ ਕੋਈ ਪਤਾ ਨਹੀਂ ਹੈਗਾ।
ਤੁਹਾਡਾ ਬੇਟਾ ਕਿੱਥੇ ਆ ਹੁਣ?
ਹੁਣ ਸਾਨੂੰ ਪਤਾ ਨਹੀਂ ਬੇਟੇ ਦਾ ਕਿੱਥੇ ਕਿੱਥੇ ਨਹੀਂ ਹੈਗਾ।
ਹੂੰ।
ਸਾਨੂੰ ਤਾਂ 4-5 ਮਹੀਨੇ ਹੋ ਗਏ ਘਰ ਹੀ ਨਹੀਂ ਵੜਦਾ, ਜਨਾਨੀ ਰੱਖੀ ਬਾਹਰ ਉਹਨੇ।
ਅੱਛਾ।
ਤੇ ਅਸੀਂ ਤਾਂ ਮਾੜਾ ਮੋਟਾ ਘਰ ਦੋਵੇਂ ਨਹੁੰ ਸੱਸ, ਮੈਂ ਕੰਮ ਕਰਦੀ ਕੋਠੀਆਂ ਦਾ, ਤੇ ਫੇਰ ਜਾ ਕੇ ਸਾਡਾ ਘਰ ਚੱਲਦਾ, ਰੋਟੀ ਪਾਣੀ ਸਾਡਾ ਫੇਰ ਚੱਲਦਾ।
ਹੂੰ।
ਦੋਵੇਂ ਨਹੁੰ ਸੱਸ ਹੀ ਰਹਿਣ ਡੀਆਂ ਘਰ, ਕੋਈ ਨਹੀਂ ਘਰ ਸਾਡੇ ਹੈਗਾ।
ਤੇ ਤੁਹਾਡਾ ਬੇਟਾ ਤੁਹਾਡੇ ਨਾਲ ਨਹੀਂ ਰਹਿੰਦਾ ਇੱਥੇ?
ਨਾ ਨਾ, ਨਾਲ ਨਹੀਂ ਰਹਿੰਦਾ ਸਾਡਾ।
ਤੇ ਤੁਸੀਂ ਦੱਸਿਆ ਪੁਲਿਸ ਨੂੰ?
ਹਾਂਜੀ ਹਾਂ, ਦੱਸਿਆ ਉੱਥੇ SHO ਗਏ ਆ, ਆਪਾਂ ਕਹਿ ਕੇ ਆਏ ਆ।
ਦੱਸਿਆ ਪੁਲਿਸ ਨੂੰ? ਅੱਛਾ, ਤੇ ਤੁਸੀਂ ਉਹਨੂੰ ਬੇਦਖਲ ਕੀਤਾ ਵਾ?
ਨਹੀਂ, ਬੇਦਖਲ ਨਹੀਂ ਕੀਤਾ।
ਅੱਛਾ।
ਹਾਂਜੀ।
ਉਸ ਤਰ੍ਹਾਂ ਹੀ ਤੁਹਾਨੂੰ
ਵੀ ਲਿੰਕ ਲੁੰਕ ਨਹੀਂ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ, ਘਰ ਨਹੀਂ ਆਉਂਦਾ ਉਹ।
ਹਾਂ।
4-5 ਮਹੀਨੇ ਹੋ ਗਏ ਘਰ ਨਹੀਂ ਵੜਦਾ ਉਹ।
ਅੱਛਾ।
ਹਾਂਜੀ, ਵਹੁਟੀ ਨਾਲ ਵੀ ਨਹੀਂ ਕੋਈ, ਉਹਨੇ ਬਾਹਰ ਜਨਾਨੀ ਜਨੂਨੀ ਰੱਖੀ ਉਹਨੇ।
ਹੂੰ। ਪਹਿਲਾਂ ਲਵ ਮੈਰਿਜ ਪਤਾ ਨਹੀਂ ਹੈ ਕਿ ਸਰਕਾਰ ਨੇ ਕਿਹਾ ਵਾ ਕਿ ਜਿਹੜੇ ਨਸ਼ਾ ਤਸਕਰ ਸਮਾਨ ਵੇਚਦੇ ਨੇ ਉਹਨਾਂ ਦੇ ਘਰ ਹਟਾਏ ਜਾਣਗੇ,
ਪੁੱਛਿਆ ਗਿਆ।
ਕੀ ਪਤਾ ਨਹੀਂ ਕਾਹਤੋਂ ਢਾਉਣ ਡੇ, ਅਸੀਂ ਕੰਮ ਹੀ ਨਹੀਂ ਕਰਦੇ। ਤੇ
ਪਰ ਤੁਹਾਡਾ ਬੇਟਾ ਤੇ ਕਰਦਾ ਨਾ।
ਉਹ ਕਰਦਾ ਕਿਤੇ ਬਾਹਰ ਬੂਰ ਕਰਦਾ, ਇੱਥੇ ਘਰ ਥੋੜ੍ਹੀ ਕਰਦਾ ਉਹ।
ਹੂੰ।
ਕੀ ਪਤਾ ਕਿੱਥੇ ਕਰਦਾ ਕਿੱਥੇ ਨਹੀਂ, ਸਾਨੂੰ ਕੀ ਪਤਾ।
ਪਰ ਰਹਿੰਦਾ ਤੇ ਤੁਹਾਡੇ ਕੋਲ ਆ ਨਾ ਜੀ ਇਹ।
ਸਾਡੇ ਕੋਲ ਨਹੀਂ ਰਹਿੰਦਾ ਸਰ, ਨਾ।
ਹੂੰ। ਤੇ ਹੁਣੇ ਕਹਿੰਦੇ 5 ਮਹੀਨੇ ਹੋਏ ਇਹਨੂੰ ਗਏ ਨੂੰ ਇੱਥੋਂ।
ਨਹੀਂ ਨਹੀਂ, ਆਪ ਵੀ ਬਹੁਤ ਚਿਰ ਹੋ ਗਿਆ, 5-4 ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਿਆ ਵਾ। ਉਹ ਘਰ ਨਹੀਂ ਆਉਂਦਾ, ਨਾ ਘਰ ਵੜਦਾ ਹੀ ਉਹ।
ਭੈਣ ਜੀ, ਨਾਂ ਕੀ ਤੁਹਾਡਾ?
ਨਾ ਮੇਰਾ ਪਿਆਰੀ।
ਤੁੰਗਪਾਈ ਬਟਾਲਾ ਦੇ ਵਿੱਚ ਥਾਣਾ ਮੋਹਕਮਪੁਰੇ ਦੇ ਏਰੀਏ 'ਚ ਖੜੇ ਆ। ਇਹ ਸਨੀ ਏਲੀਅਸ ਗੁੱਲਾ, son of Bittu Singh, house number 3033, Tungpai Batala road, Amritsar. ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲੀਸ਼ਨ ਕੀਤੀ ਜਾ ਰਹੀ ਹੈ। ਪੁਲਿਸ ਸਾਡੇ ਤੋਂ ਮੰਗੀ ਗਈ ਸੀ, ਉਹ ਅਸੀਂ ਦਿੱਤੀ ਹੈ, ਅਸੀਂ ਸਾਰੇ ਹਾਜ਼ਰ ਹਾਂ। ਸੋ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ, ਕਿਉਂਕਿ ਜਿਹੜਾ ਇਹ ਬੰਦਾ ਬੜਾ ਨੋਟੋਰੀਅਸ ਡਰੱਗ ਸਪਲਾਇਰ ਹੈ, ਪੁਰਾਣਾ ਸਮਗਲਰ ਹੈ। ਇਹਦੇ ਖਿਲਾਫ 7 ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ, ਮੋਹਕਮਪੁਰੇ 'ਚ, ਇਸਲਾਮਾਬਾਦ 'ਚ। ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ, ਫਿਰ ਜੇਲ੍ਹ ਦੇ ਵਿੱਚ ਪ੍ਰਿਜ਼ਨ ਐਕਟ ਦਾ ਹੈ, ਉਸ ਤੋਂ ਬਾਅਦ ਲੜਾਈ ਝਗੜੇ ਦਾ ਮੋਹਕਮਪੁਰੇ ਦਾ, ਉਸ ਤੋਂ ਬਾਅਦ 4 ਮੁਕੱਦਮੇ ਜਿਹੜੇ ਆ NDPS act ਦੇ ਇਹਦੇ ਖਿਲਾਫ ਦਰਜ ਨੇ। ਹੁਣ ਵੀ ਇਹ ਵਾਂਟਡ ਹੈ, ਭੱਜਿਆ ਹੋਇਆ, ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਿਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ। ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ, ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਹੈ ਐਕਟ ਕਰ ਰਹੀ ਹੈ, ਜਿਹੜੇ ਲੋਕਾਂ ਨੇ ਇਲ ਗੋਟਨ ਤੇ ਡਰੱਗ ਮਨੀ ਨਾਲ ਗਲਤ ਪ੍ਰਾਪਰਟੀਆਂ ਬਣਾਈਆਂ। ਸੋ ਮੈਂ ਇਹਦੇ 'ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ, ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ, ਗਵਰਨਮੈਂਟ ਨੇ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ। ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ, ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ, ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ, ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਆ, ਸਪੈਸ਼ਲੀ ਸਾਡੇ ਨੌਜਵਾਨ ਵੀ। ਤੋ ਅਸੀਂ ਸਾਰੇ ਜਿੱਥੇ ਸਖਤੀ ਹੈ ਪੂਰੀ ਇਨਫੋਰਸਮੈਂਟ ਤੇ, ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਏਗੀ ਗੌਰਮੈਂਟ।
ਭੁੱਲਰ ਸਾਹਿਬ, ਜਿਹੜੇ ਮਕਾਨ ਨੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਤਿਆ ਜਾਏ ਤਾਂ ਕੀ ਸਹੀ ਨਹੀਂ ਜੀ?
ਦੇਖੋ ਭਾਈ ਸਾਹਿਬ, ਇਹ ਕਾਨੂੰਨ ਦੀਆਂ ਗੱਲਾਂ ਨੇ, ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਇਹਦੀ ਐਕਚੁਅਲੀ ਇਨਫੋਰਸਮੈਂਟ ਏਜੰਸੀ ਆ, ਕਸਟੋਡੀਅਨ ਉਹ ਨੇ, ਕਿਉਂਕਿ ਪਰਮਿਸ਼ਨ ਉਹਨਾਂ ਤੋਂ ਲਈ ਜਾਣੀ ਹੁੰਦੀ ਹੈ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਉਹਦੇ ਤੇ ਮੌਕੇ ਤੇ ਆ ਕੇ ਅੱਜ ਇਹ ਇਮਦਾਦ ਦਿੱਤੀ ਹੈ ਤੇ ਤੁਹਾਡੇ ਸਾਹਮਣੇ ਇਹ ਬੜਾ ਕਲੀਅਰ ਮੈਸੇਜ ਆ ਰਿਹਾ। ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਛੁਪ ਛੁਪਾ ਕੇ ਜੇ ਕਾਲਾ ਧਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਅੰਜਾਮ ਹਸ਼ਰ ਇਹੀ ਹੋਏ।